ਪਿੰਡ ਹਵਾਸ ਦੇ ਵਿੱਚ ਆਏ ਆ। ਇਸ ਗੁਰੂ ਘਰ ਦੇ ਵਿੱਚ ਕੁਝ ਇਦਾਂ ਦੀਆਂ ਸ਼ਰਤਾਂ ਰੱਖ ਕੇ ਗੁਰੂ ਸਾਹਿਬ ਨੂੰ ਦਿੱਤਾ ਜਾ ਰਿਹਾ। ਇਸ ਵੀਰ ਨੇ ਆਪਣੇ ਘਰ ਸਹਿਜ ਪਾਠ ਕਰਾਉਣਾ ਸੀ।
ਤੇ ਕਹਿੰਦਾ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਮਨਾ ਕਰਤਾ।
15-20 ਸਾਲਾਂ ਤੋਂ ਗੁਰੂ ਘਰ ਨੂੰ 1 ਰੁਪਿਆ ਦਿੱਤਾ ਨਹੀਂ, ਗੁੰਜਾਇਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ 7 ਜਨਵਰੀ 2023 ਤੋਂ ਲਗਾਤਾਰ ਜਾਰੀ ਆ। ਇੱਕ ਪਿਛਲੇ ਦਿਨ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ, ਆ ਸਿੰਘ ਖੜੇ ਨੇ ਲੁਧਿਆਣਾ ਜ਼ਿਲ੍ਹੇ ਦੀ ਪਿੰਡ ਹਵਾਸ, ਉੱਥੇ ਗੁਰੂ ਘਰ ਦੇ ਵਿੱਚ ਰੌਲਾ ਪੈ ਗਿਆ ਸੀ। ਇਹਨਾਂ ਨੇ ਮਹਾਰਾਜ ਸਰੂਪ ਆਪਣੇ ਘਰ ਲਿਜਾਣ ਵਾਸਤੇ ਉੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਕਿਹਾ, ਜਿਹੜੇ ਉੱਥੇ ਪ੍ਰਧਾਨ ਨੇ ਉਹ ਜੋਗਿੰਦਰ ਸਿੰਘ ਨੰਬਰਦਾਰ, ਉਹਨਾਂ ਨੇ ਗੁਰੂ ਸਾਹਿਬ ਦਾ ਮਹਾਰਾਜ ਦਾ ਸਰੂਪ ਆ ਜਿਹੜਾ ਇਹਨਾਂ ਨੂੰ ਦੇਣ ਤੋਂ ਇਨਕਾਰ ਕਰ ਦਿੱਤਾ, ਦਿੱਤਾ ਨਹੀਂ ਹੈਗਾ, ਬਹੁਤ ਮਾੜੇ ਸ਼ਬਦ ਬੋਲੇ। ਤੇ ਉੱਥੇ ਸਾਡੇ ਸਤਿਕਾਰਯੋਗ ਬਾਬਾ ਜੀ ਬਾਬਾ ਰਾਜਵਿੰਦਰ ਸਿੰਘ ਜੀ ਹੋਣੀ ਆਪਣੇ ਜਥੇ ਸਮੇਤ ਗਏ। ਇਹਨਾਂ ਨੂੰ ਵੀ ਕੋਈ ਚੰਗੇ ਉਹਨਾਂ ਦੀ ਇੱਜ਼ਤ ਨਹੀਂ ਕੀਤੀ, ਇਹਨਾਂ ਨੂੰ ਵੀ ਉਲਟ ਬੋਲੇ। ਐਡਾ ਹੰਕਾਰ ਨਹੀਂ ਚਾਹੀਦਾ। ਜਿਹੜਾ ਗੁਰੂ ਘਰ ਆ ਨਾ, ਸਭ ਦਾ ਸਾਂਝਾ ਹੁੰਦਾ। ਕੋਈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਘਰੇ ਲਿਜਾ ਕੇ ਸਤਿਗੁਰਾਂ ਦੇ ਚਰਨ ਪਵਾ ਸਕਦਾ, ਸਹਿਜ ਪਾਠ ਕਰਾ ਸਕਦਾ, ਅਖੰਡ ਪਾਠ ਸਾਹਿਬ ਕਰਾ ਸਕਦਾ, ਸੁਖਮਨੀ ਸਾਹਿਬ ਦੇ ਪਾਠ ਕਰਾ ਸਕਦਾ, ਜਪਜੀ ਸਾਹਿਬ ਪੜ੍ਹਾ ਸਕਦਾ। ਕੋਈ ਵੀ ਸ਼ਖਸ ਆ ਜਿਹੜਾ ਗੁਰੂ ਸਾਹਿਬ ਨੂੰ ਮੰਨਦਾ, ਪੰਜ ਸਿੰਘ ਸਾਹਿਬਾਨ ਲਿਜਾ ਕੇ ਸਤਿਕਾਰ ਨਾਲ ਉਹਦੇ ਘਰ ਦੇ ਵਿੱਚ ਜਾ ਕੇ ਜਿਹੜੇ ਹੈਗੇ ਪਾਠ ਕਰ ਸਕਦੇ ਨੇ। ਪਰ ਪ੍ਰਬੰਧਕ ਕਮੇਟੀਆਂ ਇੰਨੇ ਹੰਕਾਰ ਹੋ ਗਏ, ਕਈ ਪਿੰਡਾਂ ਦੇ ਵਿੱਚੋਂ ਸਾਨੂੰ ਸ਼ਿਕਾਇਤਾਂ ਆਈਆਂ ਨੇ ਵੀ ਗੁਰੂ ਸਾਹਿਬ ਦਾ ਸਰੂਪ ਨਹੀਂ ਦਿੰਦੇ। ਕਿਉਂ ਵੀ ਹੋਰ ਕੀ ਉੱਥੇ ਜਾ ਕੇ ਹੁਣ ਉਹ ਕੀ ਕਰਨ? ਇਹ ਗੁਰੂ ਕੇ ਸਿੱਖ ਨੇ, ਸਰਧਾ ਨਾਲ ਜਿਹੜੇ ਕੋਈ ਆਉਂਦੇ ਨੇ, ਇਹਨਾਂ ਨੂੰ ਸਰੂਪ ਕਿਉਂ ਨਹੀਂ ਦਿੱਤਾ ਜਾਂਦਾ? ਫਿਰ ਤੁਸੀਂ ਆਪ ਅੰਮ੍ਰਿਤਧਾਰੀ ਨਹੀਂ ਹੈਗੇ। ਤੇ ਅਕਾਲ ਤਖਤ ਸਾਹਿਬ ਤੇ ਸਿੰਘ ਸਾਡੇ ਗਏ ਸੀਗੇ, ਉੱਥੇ ਜਥੇਦਾਰ ਨਾਲ ਵੀ ਉਹਨਾਂ ਦੀ ਗੱਲ ਹੋਈ ਆ ਤੇ ਉਹਨਾਂ ਨੇ ਵੀ ਕਹਿਤਾ ਵੀ ਜਿਹੜੀ ਅੰਮ੍ਰਿਤਧਾਰੀ ਕਮੇਟੀ ਹੋਣੀ ਚਾਹੀਦੀ ਆ। ਹੁਣ ਮਾਘੀ ਤੋਂ ਬਾਅਦ ਫੌਜ ਜਾਊਗੀ ਉੱਥੇ, ਜਿਹੜੇ ਸਾਰਾ ਨਗਰ ਇਕੱਤਰ ਹੋਵੇ ਉੱਥੇ, ਜਿਹੜੀ ਪ੍ਰਬੰਧਕ ਕਮੇਟੀ ਆ ਗੁਰੂ ਘਰ ਦੀ, ਉਹ ਅੰਮ੍ਰਿਤਧਾਰੀ ਬਣਾਵਾਂਗੇ ਤੇ ਵਧੀਆ ਸੁਚਾਰੂ ਢੰਗ ਨਾਲ ਜਿਹੜਾ ਹੈਗਾ ਗੁਰੂ ਘਰ ਦਾ ਪ੍ਰਬੰਧ ਚੱਲੇ। ਇਹੋ ਜਿਹੇ ਹੰਕਾਰੀਆਂ ਦੀ ਲੋੜ ਨਹੀਂ। ਉਹ ਗੁਰੂ ਘਰ ਦੇ ਵਿੱਚ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਕੋਈ ਵੀ ਇੱਥੇ ਫਲਾਨੀ ਪਾਰਟੀ ਦਾ ਜਾਂ ਨਹੀਂ। ਇਹ ਗੁਰੂ ਘਰ ਸਭ ਦਾ ਸਾਂਝਾ। ਉਹ ਗੁਰੂ ਕੇ ਸਿੱਖ ਬਣ ਕੇ, ਨਿਮਾਣੇ ਸਿੰਘ ਬਣ ਕੇ, ਸੇਵਾਦਾਰ ਬਣ ਕੇ ਗੁਰੂ ਘਰ ਦੀ ਜਿਹੜੀ ਹੈਗੀ ਆ ਸੇਵਾ ਕਰਿਆ ਕਰੋ। ਪ੍ਰਧਾਨਗੀਆਂ ਜਿਹੜੇ ਤੁਹਾਡੇ ਧੌਣਾਂ ਦੇ ਵਿੱਚ ਹੰਕਾਰ ਦੇ ਕੀਲੇ ਗੱਡੇ ਨੇ, ਇਹਨਾਂ ਨੂੰ ਕੱਢ ਦਿਓ। ਕੋਈ ਵੀ ਕਿਸੇ ਵੀ ਪਿੰਡ ਦੇ ਨੇ, ਸਾਰਿਆਂ ਨੂੰ ਅਪੀਲ ਆ ਸਾਡੀ।
ਅੰਮ੍ਰਿਤਧਾਰੀ ਕਮੇਟੀਆਂ ਹੋਣੀਆਂ ਚਾਹੀਦੀਆਂ ਨੇ। ਅਕਾਲ ਤਖਤ ਤੋਂ ਹੁਕਮਨਾਮੇ ਜਾਰੀ ਹੋਏ ਹੋਏ ਨੇ, ਪਰ ਜਾਰੀ ਤਾਂ ਹੋ ਗਏ, ਉਹ ਅਮਲ 'ਚ ਨਹੀਂ ਲਿਆਂਦੇ ਜਾਂਦੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਬੇਅਮਰਤਧਾਰੀ, ਬਿਨਾਂ ਅੰਮ੍ਰਿਤ ਤੋਂ ਜਿਹੜੇ ਪ੍ਰਧਾਨ ਬਣੇ ਹੋਏ ਨੇ, ਕਮੇਟੀਆਂ ਬਣੀਆਂ ਹੋਈਆਂ ਨੇ, ਉਹ ਸਾਰੀਆਂ ਖਾਰਜ ਕਰਕੇ ਹੁਣ ਸਿੰਘਾਂ ਦੀਆਂ ਡਿਊਟੀਆਂ ਲਾਈਆਂ ਨੇ। ਉੱਥੇ ਅੰਮ੍ਰਿਤਧਾਰੀ ਜਿਹੜੀ ਕਮੇਟੀ ਬਣਾਈ ਜਾਊਗੀ, ਮਾਘੀ ਤੋਂ ਬਾਅਦ ਜਥਾ ਭੇਜਿਆ ਜਾਊਗਾ। ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਕਿ ਤੁਸੀਂ ਵੀ ਇਹਦੇ ਨਾਲ ਜਿਹੜਾ ਹੈਗਾ ਪਹਿਰਾ ਦੇਣਾ, ਉਥੇ ਤੁਹਾਡੀ ਮੌਜੂਦਗੀ ਦੇ ਵਿੱਚ ਸਿੰਘਾਂ ਵੱਲੋਂ ਕਮੇਟੀ ਅੰਮ੍ਰਿਤਧਾਰੀ ਹੋਊਗੀ, ਇਹ ਬਣਾਈ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।